ਝੂਠ ਦਾ ਪਰਦਾਫਾਸ਼ ਕਰਨ ਲਈ ਕਿ ਇੱਦਾਂ ਕਿੱਦਾਂ ਹੋ ਸਕਦਾ। ਸਾਰੇ ਇਕੱਠੇ ਹੋ ਕੇ ਟੀਟੂ ਨੂੰ ਆਪਣੇ ਨਾਲ ਲੈ ਕੇ ਆਗਰਾ ਮਾਲ ਰੋਡ ਉੱਤੇ ਗਏ ਅਤੇ ਉਸਨੂੰ ਆਪਣੀ ਦੁਕਾਨ ਲੱਭਣ ਲਈ ਕਿਹਾ। ਟੀਟੂ ਨੂੰ ਇੱਕ ਮਿੰਟ ਨਹੀਂ ਲੱਗਿਆ ਕਿ ਉਸਨੇ ਆਪਣੀ ਦੁਕਾਨ ਲੱਭ ਲਈ ਸੁਰੇਸ਼ ਇਲੈਕਟ੍ਰੋਨਿਕਸ ਦੀ। ਸਾਰੇ ਦੇਖ ਕੇ ਬਹੁਤ ਪਰੇਸ਼ਾਨ ਹੋਏ। ਜਦੋਂ ਆਪਣੀ ਦੁਕਾਨ ਦੇ ਅੰਦਰ ਗਿਆ ਤਾਂ ਉਸਨੇ ਆਪਣੇ ਕੰਮ ਕਰਨ ਵਾਲੇ ਸਾਰੇ ਸਾਥੀਆਂ ਨੂੰ ਨਾਮ ਲੈ ਕੇ ਬੁਲਾਇਆ। ਸਾਰਿਆਂ ਨਾਲ ਕੁਛ ਇੱਦਾਂ ਦੀਆਂ ਗੱਲਾਂ ਕੀਤੀਆਂ ਜੋ ਕਿ ਸਿਰਫ ਸੁਰੇਸ਼ ਹੀ ਜਾਣਦਾ ਸੀ। ਉਸਨੇ ਆਪਣੀ ਪਤਨੀ ਨਾਲ ਵੀ ਕਈ ਗੱਲਾਂ ਦੱਸੀਆਂ ਜੀ ਜੋ ਕਿ ਉਸਦੀ ਪਤਨੀ ਅਤੇ ਸਿਰਫ ਸੁਰੇਸ਼ ਨੂੰ ਹੀ ਪਤਾ ਸੀ। ਸਾਰੇ ਹੈਰਾਨ ਹੋ ਚੁੱਕੇ ਸੀ ਕਿ ਹਾਂ, ਇਹ ਸੱਚ ਬੋਲ ਰਿਹਾ ਸੀ, ਬਚਪਨ ਤੋਂ ਲੈ ਕੇ ਹੁਣ ਤੱਕ ਕਿਸ ਨੇ ਕੋਈ ਗੱਲ ਝੂਠੀ ਜਾਂ ਮਨ ਘੜਤ ਗੱਲ ਨਹੀਂ ਬਣਾਈ। ਉਹਨਾਂ ਦੀ ਦੁਕਾਨ ਵਿੱਚ ਇੱਕ ਟੇਬਲ ਪਿਆ ਸੀਗਾ ਜਿਹਦੇ ਉੱਤੇ ਕਿ ਸਮਾਨ TV, radio ਵਗੈਰਾ ਸਭ ਕੁਛ ਰੱਖਿਆ ਹੁੰਦਾ। ਟੀਟੂ ਨੇ ਉਸ ਟੇਬਲ ਉੱਤੇ ਹੱਥ ਲਾ ਕੇ ਕਿਹਾ ਕਿ ਇਹ ਕਦੋਂ ਬਣਾਇਆ, ਪਹਿਲਾਂ ਤਾਂ ਇਹ ਹੈ ਨਹੀਂ ਸੀ ਜਦੋਂ ਮੈਂ ਇੱਥੇ ਆਉਂਦਾ ਸੀਗਾ। ਅਤੇ ਉਸਦੀ ਪਤਨੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਹਾਂ, ਜਦੋਂ ਟੀਟੂ ਮਤਲਬ ਸੁਰੇਸ਼ ਮਰਿਆ ਸੀਗਾ ਉਦੋਂ ਇਹ ਟੇਬਲ ਨਹੀਂ ਸੀ, ਇਹ ਹੁਣੀ ਹੁਣੀ ਬਣਾਇਆ। ਮਤਲਬ ਇੱਦਾਂ ਕਰਕੇ ਸਾਰਾ ਕੁਛ ਸਹੀ ਬੋਲਿਆ ਉਹਨੇ, ਸੱਚ ਦੱਸਿਆ। ਉਸ ਤੋਂ ਬਾਅਦ ਰਿਸਰਚਰਸ ਨੇ ਉਹਦੇ ਸਿਰ ਵੱਲ ਵੀ ਧਿਆਨ ਦਿੱਤਾ। ਜਦੋਂ ਵਾਲ ਕਟਵਾ ਕੇ ਦੇਖਿਆ ਤਾਂ ਉਹਨੇ ਦੇਖਿਆ ਕਿ ਜਿੱਥੇ ਸੁਰੇਸ਼ ਦੇ ਗੋਲੀ ਵੱਜੀ ਸੀ, ਸੱਜੇ ਪਾਸੇ ਅਤੇ ਖੱਬੇ ਪਾਸੋਂ ਬਾਹਰ ਨਿਕਲ ਗਈ ਸੀ, ਉਹ ਦੋਨੋਂ ਜਗ੍ਹਾ ਟੀਟੂ ਦੇ ਬਰਥ ਮਾਰਕ ਸੀ, ਉੱਥੇ ਪਹਿਲਾਂ ਹੀ ਨਿਸ਼ਾਨ ਸੀਗੇ ਗੋਲੀ ਦੇ। ਅਮਰੀਕਾ ਤੋਂ ਆਈ ਹੋਈ ਟੀਮ ਨੇ ਆਪਣੇ ਸਾਰੇ ਹੱਥਕੰਡੇ ਵਰਤ ਕੇ ਦੇਖ ਲਿੱਤੇ ਸਨ, ਪਰ ਉਹਨਾਂ ਨੂੰ ਇੱਕ ਵੀ ਗੱਲ ਝੂਠੀ ਨਹੀਂ ਮਿਲੀ ਟੀਟੂ ਦੀਆਂ ਗੱਲਾਂ 'ਚੋਂ। ਉਹਨਾਂ ਨੂੰ ਵੀ ਪੂਰਾ ਯਕੀਨ ਹੋ ਗਿਆ ਕਿ ਹਾਂ, ਇਹ ਸੱਚੀ ਸੁਰੇਸ਼ ਦਾ ਹੀ ਦੂਜਾ ਜਨਮ ਹੈ। 5 ਸਾਲ ਦਾ ਬੱਚਾ 17 ਕਿਲੋਮੀਟਰ ਦੂਰ ਕੋਈ ਇੰਨੀਆਂ ਗੱਲਾਂ ਕਿਵੇਂ ਕੋਈ ਜਾਣ ਸਕਦਾ। ਉਸ ਤੋਂ ਬਾਅਦ ਸੁਰੇਸ਼ ਦੇ ਮਾਤਾ ਪਿਤਾ ਅਤੇ ਪਤਨੀ ਥੋੜ੍ਹੇ ਖੁਸ਼ ਵੀ ਹੋਏ ਅਤੇ ਉਦਾਸ ਵੀ ਹੋਏ। ਉਹ ਸੋਚਣ ਲੱਗੇ ਕਿ ਅੱਗੇ ਹੁਣ ਟੀਟੂ ਜਾਂ ਸੁਰੇਸ਼ ਕਹਿ ਲਓ, ਸਿਰਫ 5 ਸਾਲ ਦਾ ਬੱਚਾ, ਅਸੀਂ ਇਹਨੂੰ ਇਹਦੇ ਮਾਤਾ ਪਿਤਾ ਤੋਂ ਅਲੱਗ ਕਿਵੇਂ ਕਰ ਸਕਦੇ ਹਾਂ। ਸੁਰੇਸ਼ ਜਿਸਨੇ ਕਿ ਦੁਬਾਰਾ ਜਨਮ ਲਿਆ ਟੀਟੂ, ਉਹ ਸਿਰਫ 5 ਸਾਲ ਦਾ ਸੀ ਅਤੇ ਉਸਦੇ ਬੱਚੇ ਵੀ ਇਸ ਟਾਈਮ ਉਸ ਤੋਂ 8-10 ਸਾਲ ਵੱਡੇ ਸੀ। ਬਹੁਤ ਸੋਚਣ ਦੇ ਪਿੱਛੋਂ ਸੁਰੇਸ਼ ਦੇ ਮਾਤਾ ਪਿਤਾ ਅਤੇ ਟੀਟੂ ਦੇ ਮਾਤਾ ਪਿਤਾ ਨੇ ਆਪਸ 'ਚ ਬਹਿ ਕੇ ਸਲਾਹ ਕੀਤੀ ਕਿ ਇਸ ਦਾ ਟੀਟੂ ਬਣ ਕੇ ਰਹਿਣਾ ਹੀ ਠੀਕ ਰਹੇਗਾ, ਕਿਉਂਕਿ ਬੱਚਿਆਂ ਦੀ ਸਾਰੀ ਜ਼ਿੰਦਗੀ ਪਈ ਹੈ ਅੱਗੇ। ਸੁਰੇਸ਼ ਦੀ ਪਤਨੀ ਦੀ ਉਮਰ ਵੀ 40 ਸਾਲ ਹੋ ਚੁੱਕੀ ਸੀ। ਹੁਣ ਟੀਟੂ ਦਾ ਸੁਰੇਸ਼ ਬਣ ਕੇ ਰਹਿਣਾ ਨਾਮੁਮਕਿਨ ਹੀ ਸੀਗਾ। ਵਾਪਸ ਜਾ ਕੇ ਆਪਣੇ ਹੋਣ ਵਾਲੇ ਮਾਤਾ ਪਿਤਾ ਦੇ ਨਾਲ ਆਪਣੇ ਪਿੰਡ 'ਚ ਹੀ ਰਹਿਣ ਲੱਗ ਗਿਆ। ਹੌਲੀ ਹੌਲੀ ਟਾਈਮ ਬੀਤਦਾ ਗਿਆ ਅਤੇ ਪੜ੍ਹਾਈ ਕੀਤੀ ਟੀਟੂ ਨੇ, BA, ਉਸ ਤੋਂ ਬਾਅਦ MA। ਬਹੁਤ ਪੜ੍ਹਨ ਵਿੱਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀਗਾ। ਇਸ ਟਾਈਮ ਦਿੱਲੀ ਯੂਨੀਵਰਸਿਟੀ 'ਚ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਕਰ ਰਿਹਾ ਟੀਟੂ। ਇਸ ਟਾਈਮ ਉਸਦੀ ਉਮਰ 40 ਸਾਲ ਦੇ ਲਗਭਗ ਹੋ ਚੁੱਕੀ ਹੈ। ਜੋ ਗੱਲਾਂ ਉਹ 5 ਸਾਲ ਦਾ ਕਹਿੰਦਾ ਸੀ, ਉਹਨੂੰ ਹੁਣ ਤੱਕ ਵੀ ਯਾਦ ਨੇ। ਹੁਣ ਤੱਕ ਉਹ ਆਪਣੀ ਸੁਰੇਸ਼ ਵਾਲੀ ਫੈਮਿਲੀ ਨਾਲ ਵੀ ਜਾ ਕੇ ਮਿਲਦਾ ਵਰਤਦਾ ਹੈ ਅਤੇ ਉਸਨੂੰ ਪੁਰਾਣੀਆਂ ਗੱਲਾਂ ਸਾਰੀਆਂ ਹੀ ਹੁਣ ਤੱਕ ਯਾਦ ਨੇ। ਕੋਈ ਆਪਣੇ ਕੋਲੋਂ ਮਨਘੜਤ ਕਹਾਣੀ ਨਹੀਂ ਸੁਣਾਈ ਮੈਂ ਤੁਹਾਨੂੰ, ਤੁਸੀਂ ਜਾ ਕੇ ਇੰਟਰਨੈਟ 'ਤੇ ਰਿਸਰਚ ਕਰ ਸਕਦੇ ਹੋ। ਆਗਰਾ ਦੀ ਸੱਚੀ ਕਹਾਣੀ ਹੈ ਅਤੇ ਤੁਹਾਨੂੰ ਟੀਟੂ ਦੀਆਂ ਅਸਲੀ ਵੀਡੀਓਜ਼, ਉਸਦੇ ਇੰਟਰਵਿਊ, ਸਾਰਾ ਕੁਛ ਔਨਲਾਈਨ ਦੇਖ ਸਕਦੇ ਹੋ ਤੁਸੀਂ। ਹੁਣ ਤੁਸੀਂ ਇਹਨੂੰ ਸੱਚ ਮੰਨੋ, ਝੂਠ ਮੰਨੋ ਜਾਂ ਕਰਿਸ਼ਮਾ ਮੰਨੋ, ਇਹ ਸਭ ਕੁਝ ਤੁਹਾਡੇ ਹੱਥ 'ਚ ਹੈ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਇਹ ਕਹਾਣੀ, ਅਤੇ ਅੱਗੇ ਤੋਂ ਹੋਰ ਇਸ ਤੋਂ ਵੀ ਰੋਚਕ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੇਰੀ ਕਹਾਣੀ ਸੁਣੀ। Thank you. ਫੇਰ ਮਿਲਦੇ ਹਾਂ ਦੁਬਾਰਾ ਕਿਸੇ ਹੋਰ ਕਹਾਣੀ ਨਾਲ।
ਸੁਰੇਸ਼ ਦੀ ਪਤਨੀ ਦੇ ਪੁੱਛਣ ਬਾਅਦ ਉਹਨਾਂ ਨੇ ਦੱਸਿਆ ਟੀਟੂ ਦੇ ਮਾਤਾ ਪਿਤਾ ਨੇ ਕਿ ਇੱਦਾਂ ਸਾਡਾ ਬੱਚਾ ਇੱਕ 5 ਸਾਲ ਦਾ, ਉਹ ਤੁਹਾਡਾ ਸਭ ਦਾ ਨਾਮ ਲੈਂਦਾ, ਆਪਣੀ ਦੁਕਾਨ ਦਾ ਨਾਮ ਲੈਂਦਾ, ਕਹਿੰਦਾ ਮੈਂ ਗਲਤ ਘਰ 'ਚ ਆ ਗਿਆ, ਮੇਰਾ ਘਰ ਤਾਂ ਆਗਰੇ ਵਿੱਚ ਹੈ, ਮਾਲ ਰੋਡ 'ਤੇ ਮੇਰੀ ਦੁਕਾਨ ਹੈ। ਸਾਰੀਆਂ ਗੱਲਾਂ ਦੱਸੀਆਂ ਜੋ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਬੋਲਦਾ ਸੀਗਾ। ਤੋਂ ਬਾਅਦ ਥੋੜ੍ਹੀ ਦੇਰ ਬਾਅਦ ਅਚਾਨਕ ਉਸਦੀ ਦੁਕਾਨ ਉੱਤੇ ਉਸਦੇ ਪਹਿਲਾਂ ਵਾਲੇ ਮਾਤਾ ਪਿਤਾ, ਸੁਰੇਸ਼ ਦੇ ਮਾਤਾ ਪਿਤਾ ਦੁਕਾਨ 'ਤੇ ਪਹੁੰਚਦੇ ਨੇ ਅਤੇ ਦੁਕਾਨ 'ਤੇ ਆ ਕੇ ਜਦੋਂ ਇਹ ਸਾਰੀ ਗੱਲ ਸੁਣਦੇ ਨੇ, ਸੁਣ ਕੇ ਬੜਾ ਹੈਰਾਨ ਹੁੰਦੇ ਆ ਪਹਿਲਾਂ ਤਾਂ, ਫਿਰ ਸੋਚਦੇ ਆ ਵੀ ਇਹ ਕਿੱਦਾਂ ਹੋ ਸਕਦਾ, ਵੀ ਕੋਈ ਇੰਨਾ ਕੁਛ ਕਿੱਦਾਂ ਜਾਣ ਸਕਦਾ ਸਾਡੇ ਬੱਚੇ ਬਾਰੇ। ਸੁਰੇਸ਼ ਦੇ ਮਾਤਾ ਪਿਤਾ ਨੇ ਟੀਟੂ ਦੇ ਮਾਤਾ ਪਿਤਾ ਨੂੰ ਕਿਹਾ ਕਿ ਅਸੀਂ ਇੱਕ ਵਾਰ ਟੀਟੂ ਨੂੰ ਮਿਲਣਾ ਚਾਹੁੰਦੇ ਹਾਂ, ਆਖਿਰ ਦੇਖੀਏ ਤਾਂ ਸਹੀ ਗੱਲ ਹੈ ਕੀ। ਫਿਰ ਟੀਟੂ ਦੇ ਮਾਤਾ ਪਿਤਾ ਸੁਰੇਸ਼ ਦੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਪਣੇ ਪਿੰਡ ਚਲੇ ਗਏ ਅਤੇ ਉੱਥੇ ਜਾ ਕੇ ਟੀਟੂ ਨੂੰ ਮਿਲੇ। ਜਦੋਂ ਟੀਟੂ ਨੇ ਮੁੜ ਕੇ ਦੇਖਿਆ ਕੌਣ ਆਇਆ ਸਾਡੇ ਘਰੇ, ਤਾਂ ਉਸਨੂੰ ਇੱਕ ਮਿੰਟ ਨਹੀਂ ਲੱਗਿਆ ਪਛਾਣਨ ਨੂੰ ਕਿ ਤਾਂ ਮੇਰੇ ਮਾਤਾ ਪਿਤਾ ਹਨ। ਭੱਜ ਕੇ ਜਾ ਕੇ ਉਹਨਾਂ ਨੂੰ ਮਿਲਿਆ, ਜੱਫੀ ਪਾਈ, ਆਸ਼ੀਰਵਾਦ ਲਿੱਤਾ ਆਪਣੇ ਮਾਤਾ ਪਿਤਾ ਦਾ। ਉਹਦੇ ਮਾਤਾ ਪਿਤਾ ਨੇ ਹੋਰ ਕੁਛ ਗੱਲਾਂ ਪੁੱਛੀਆਂ ਆਪਣੇ ਘਰ ਬਾਰੇ, ਆਪਣੇ ਨਾਮ ਬਾਰੇ, ਉਸਦੇ ਬੱਚਿਆਂ ਦੇ ਨਾਮਾਂ ਬਾਰੇ। ਉਹਨੇ ਸਾਰਾ ਕੁਛ ਸੱਚ ਸੱਚ ਦੱਸਤਾ ਅਤੇ ਉਹ ਮਾਂ ਨੂੰ ਦੇਖ ਕੇ ਸ਼ਰਮਾ ਵੀ ਗਿਆ ਕਿ ਹਾਂ ਮੇਰੀ ਪਤਨੀ ਆਈ ਹੈ। ਫਿਰ ਉਸ ਤੋਂ ਬਾਅਦ ਉਸਦੇ ਮਾਤਾ ਪਿਤਾ ਨੇ ਸੋਚਿਆ ਸੁਰੇਸ਼ ਦਿਆਂ ਨੇ ਕਿ ਥੋੜ੍ਹਾ ਹੋਰ ਦੇਖਿਆ ਜਾਵੇ ਕਿ ਸੱਚ ਕਹਿੰਦਾ ਜਾਂ ਝੂਠ। ਸੁਰੇਸ਼ ਦੇ ਦੋਨੋਂ ਬੱਚੇ ਬਾਹਰ ਖੁੱਲ੍ਹੇ 'ਚ ਖੇਡ ਰਹੇ ਸੀਗੇ, ਉਹ ਅੰਦਰ ਨਹੀਂ ਸੀ ਆਏ ਅਜੇ। ਸੁਰੇਸ਼ ਦੇ ਮਾਤਾ ਪਿਤਾ ਉਸਨੂੰ ਬਾਹਰ ਲੈ ਕੇ ਗਏ ਕਿ ਇੰਨੇ ਬੱਚਿਆਂ 'ਚ ਪਛਾਣ ਵੀ ਤੇਰੇ ਬੱਚੇ ਕਿਹੜੇ ਨੇ। ਉਸਨੇ ਜਾ ਕੇ ਫਟਾਫਟ ਦੋਨੋਂ ਬੱਚਿਆਂ ਨੂੰ ਬਾਹੋਂ ਫੜ ਲਿਆ ਅਤੇ ਦੋਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਬੁਲਾਇਆ। ਟੀਟੂ ਦੀ ਉਮਰ ਬਲਕਿ 5 ਸਾਲ ਸੀਗੀ ਅਤੇ ਉਸਦੇ ਬੱਚੇ ਇੱਕ 8 ਸਾਲ ਦਾ, ਇੱਕ 10 ਸਾਲ ਦਾ ਸੀ। ਸੁਣ ਕੇ ਸਾਰੇ ਹੈਰਾਨ ਹੋ ਗਏ ਅਤੇ ਸੁਰੇਸ਼ ਦੇ ਮਾਤਾ ਪਿਤਾ ਅੰਦਰੋਂ ਖੁਸ਼ ਵੀ ਹੋਏ ਕਿ ਸਾਡਾ ਬੱਚਾ ਦੁਬਾਰਾ ਮਿਲ ਗਿਆ ਸਾਨੂੰ। ਜਦੋਂ ਇਹ ਗੱਲ ਹੌਲੀ ਹੌਲੀ ਫੈਲੀ ਤਾਂ ਅਖਬਾਰਾਂ 'ਚ, TV 'ਚ, ਕਈ ਜਗ੍ਹਾ ਟੀਟੂ ਦੀ ਖਬਰ ਸੁਣਾਈ ਗਈ ਕਿ ਇੱਦਾਂ ਕਿਸੇ ਦਾ ਪੁਨਰ ਜਨਮ ਹੋਇਆ ਹੈ।
ਤਾਂ ਅਮੈਰੀਕਾ ਤੋਂ ਇੱਕ ਸਪੈਸ਼ਲ ਰਿਸਰਚ ਟੀਮ ਵੀ ਆਈ ਸੱਚ ਤੇ ਝੂਠ ਦਾ ਪਰਦਾਫਾਸ਼ ਕਰਨ ਲਈ ਕਿ ਇੱਦਾਂ ਕਿੱਦਾਂ ਹੋ ਸਕਦਾ। ਸਾਰੇ ਇਕੱਠੇ ਹੋ ਕੇ ਟੀਟੂ ਨੂੰ ਆਪਣੇ ਨਾਲ ਲੈ ਕੇ ਆਗਰਾ ਮਾਲ ਰੋਡ ਉੱਤੇ ਗਏ ਅਤੇ ਉਸਨੂੰ ਆਪਣੀ ਦੁਕਾਨ ਲੱਭਣ ਲਈ ਕਿਹਾ। ਟੀਟੂ ਨੂੰ ਇੱਕ ਮਿੰਟ ਨਹੀਂ ਲੱਗਿਆ ਕਿ ਉਸਨੇ ਆਪਣੀ ਦੁਕਾਨ ਲੱਭ ਲਈ ਸੁਰੇਸ਼ ਇਲੈਕਟ੍ਰੋਨਿਕਸ ਦੀ। ਸਾਰੇ ਦੇਖ ਕੇ ਬਹੁਤ ਪਰੇਸ਼ਾਨ ਹੋਏ। ਜਦੋਂ ਆਪਣੀ ਦੁਕਾਨ ਦੇ ਅੰਦਰ ਗਿਆ ਤਾਂ ਉਸਨੇ ਆਪਣੇ ਕੰਮ ਕਰਨ ਵਾਲੇ ਸਾਰੇ ਸਾਥੀਆਂ ਨੂੰ ਨਾਮ ਲੈ ਕੇ ਬੁਲਾਇਆ। ਸਾਰਿਆਂ ਨਾਲ ਕੁਛ ਇੱਦਾਂ ਦੀਆਂ ਗੱਲਾਂ ਕੀਤੀਆਂ ਜੋ ਕਿ ਸਿਰਫ ਸੁਰੇਸ਼ ਹੀ ਜਾਣਦਾ ਸੀ। ਉਸਨੇ ਆਪਣੀ ਪਤਨੀ ਨਾਲ ਵੀ ਕਈ ਗੱਲਾਂ ਦੱਸੀਆਂ ਜੀ ਜੋ ਕਿ ਉਸਦੀ ਪਤਨੀ ਅਤੇ ਸਿਰਫ ਸੁਰੇਸ਼ ਨੂੰ ਹੀ ਪਤਾ ਸੀ। ਸਾਰੇ ਹੈਰਾਨ ਹੋ ਚੁੱਕੇ ਸੀ ਕਿ ਹਾਂ, ਇਹ ਸੱਚ ਬੋਲ ਰਿਹਾ ਸੀ, ਬਚਪਨ ਤੋਂ ਲੈ ਕੇ ਹੁਣ ਤੱਕ ਕਿਸ ਨੇ ਕੋਈ ਗੱਲ ਝੂਠੀ ਜਾਂ ਮਨ ਘੜਤ ਗੱਲ ਨਹੀਂ ਬਣਾਈ। ਉਹਨਾਂ ਦੀ ਦੁਕਾਨ ਵਿੱਚ ਇੱਕ ਟੇਬਲ ਪਿਆ ਸੀਗਾ ਜਿਹਦੇ ਉੱਤੇ ਕਿ ਸਮਾਨ TV, radio ਵਗੈਰਾ ਸਭ ਕੁਛ ਰੱਖਿਆ ਹੁੰਦਾ, ਅਤੇ ਟੀਟੂ ਨੇ ਉਸ ਟੇਬਲ ਉੱਤੇ ਹੱਥ ਲਾ ਕੇ ਕਿਹਾ ਕਿ ਇਹ ਕਦੋਂ ਬਣਾਇਆ, ਪਹਿਲਾਂ ਤਾਂ ਇਹ ਹੈ ਨਹੀਂ ਸੀ ਜਦੋਂ ਮੈਂ ਇੱਥੇ ਆਉਂਦਾ ਸੀਗਾ। ਅਤੇ ਉਸਦੀ ਪਤਨੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਹਾਂ, ਜਦੋਂ ਟੀਟੂ ਮਤਲਬ ਸੁਰੇਸ਼ ਮਰਿਆ ਸੀਗਾ ਉਦੋਂ ਇਹ ਟੇਬਲ ਨਹੀਂ ਸੀ, ਇਹ ਹੁਣੀ ਹੁਣੀ ਬਣਾਇਆ। ਮਤਲਬ ਇੱਦਾਂ ਕਰਕੇ ਸਾਰਾ ਕੁਛ ਸਹੀ ਬੋਲਿਆ ਉਹਨੇ, ਸੱਚ ਦੱਸਿਆ। ਉਸ ਤੋਂ ਬਾਅਦ ਰਿਸਰਚਰਸ ਨੇ ਉਹਦੇ ਸਿਰ ਵੱਲ ਵੀ ਧਿਆਨ ਦਿੱਤਾ। ਜਦੋਂ ਵਾਲ ਕਟਵਾ ਕੇ ਦੇਖਿਆ ਤਾਂ ਉਹਨਾਂ ਨੇ ਦੇਖਿਆ ਕਿ ਜਿੱਥੇ ਸੁਰੇਸ਼ ਦੇ ਗੋਲੀ ਵੱਜੀ ਸੀ, ਸੱਜੇ ਪਾਸੇ ਤੇ ਖੱਬੇ ਪਾਸੋਂ ਬਾਹਰ ਨਿਕਲ ਗਈ ਸੀ, ਉਹ ਦੋਨੋਂ ਜਗ੍ਹਾ ਟੀਟੂ ਦੇ ਬਰਥ ਮਾਰਕ ਸੀ, ਉੱਥੇ ਪਹਿਲਾਂ ਹੀ ਨਿਸ਼ਾਨ ਸੀਗੇ ਗੋਲੀ ਦੇ। ਅਮਰੀਕਾ ਤੋਂ ਆਈ ਹੋਈ ਟੀਮ ਨੇ ਆਪਣੇ ਸਾਰੇ ਹੱਥਕੰਡੇ ਵਰਤ ਕੇ ਦੇਖ ਲਿੱਤੇ ਸਨ, ਪਰ ਉਹਨਾਂ ਨੂੰ ਇੱਕ ਵੀ ਗੱਲ ਝੂਠੀ ਨਹੀਂ ਮਿਲੀ ਟੀਟੂ ਦੀਆਂ ਗੱਲਾਂ। ਉਹਨਾਂ ਨੂੰ ਵੀ ਪੂਰਾ ਯਕੀਨ ਹੋ ਗਿਆ ਕਿ ਹਾਂ, ਇਹ ਸੱਚੀ ਸੁਰੇਸ਼ ਦਾ ਹੀ ਦੂਜਾ ਜਨਮ ਹੈ। 5 ਸਾਲ ਦਾ ਬੱਚਾ 17 ਕਿਲੋਮੀਟਰ ਦੂਰ ਕੋਈ ਇੰਨੀਆਂ ਗੱਲਾਂ ਕਿਵੇਂ ਕੋਈ ਜਾਣ ਸਕਦਾ ਹੈ। ਉਸ ਤੋਂ ਬਾਅਦ ਸੁਰੇਸ਼ ਦੇ ਮਾਤਾ ਪਿਤਾ ਅਤੇ ਪਤਨੀ ਥੋੜ੍ਹੇ ਖੁਸ਼ ਵੀ ਹੋਏ ਤੇ ਉਦਾਸ ਵੀ ਹੋਏ। ਉਹ ਸੋਚਣ ਲੱਗੇ ਕਿ ਅੱਗੇ ਹੁਣ ਟੀਟੂ ਜਾਂ ਸੁਰੇਸ਼ ਕਹਿ ਲਓ, ਸਿਰਫ 5 ਸਾਲ ਦਾ ਬੱਚਾ, ਅਸੀਂ ਇਹਨੂੰ ਇਹਦੇ ਮਾਤਾ ਪਿਤਾ ਤੋਂ ਅਲੱਗ ਕਿਵੇਂ ਕਰ ਸਕਦੇ ਹਾਂ। ਸੁਰੇਸ਼ ਜਿਸ ਨੇ ਕਿ ਦੁਬਾਰਾ ਜਨਮ ਲਿਆ ਟੀਟੂ, ਉਹ ਸਿਰਫ 5 ਸਾਲ ਦਾ ਸੀ ਤੇ ਉਸਦੇ ਬੱਚੇ ਵੀ ਇਸ ਟਾਈਮ ਉਸ ਤੋਂ 8-10 ਸਾਲ ਵੱਡੇ ਸੀ। ਬਹੁਤ ਸੋਚਣ ਦੇ ਪਿੱਛੋਂ ਸੁਰੇਸ਼ ਦੇ ਮਾਤਾ ਪਿਤਾ ਤੇ ਟੀਟੂ ਦੇ ਮਾਤਾ ਪਿਤਾ ਨੇ ਆਪਸ 'ਚ ਬਹਿ ਕੇ ਸਲਾਹ ਕੀਤੀ ਕਿ ਇਸ ਦਾ ਟੀਟੂ ਬਣ ਕੇ ਰਹਿਣਾ ਹੀ ਠੀਕ ਰਹੇਗਾ, ਕਿਉਂਕਿ ਬੱਚਾ ਦੀ ਸਾਰੀ ਜ਼ਿੰਦਗੀ ਪਈ ਹੈ ਅੱਗੇ। ਇਸ ਵਕਤ ਸੁਰੇਸ਼ ਦੀ ਪਤਨੀ ਦੀ ਉਮਰ ਵੀ 40 ਸਾਲ ਹੋ ਚੁੱਕੀ ਸੀ। ਹੁਣ ਟੀਟੂ ਦਾ ਸੁਰੇਸ਼ ਬਣ ਕੇ ਰਹਿਣਾ ਤਾਂ ਨਾਮੁਮਕਿਨ ਹੀ ਸੀਗਾ। ਟੀਟੂ ਵਾਪਸ ਜਾ ਕੇ ਆਪਣੇ ਹੋਣ ਵਾਲੇ ਮਾਤਾ ਪਿਤਾ ਦੇ ਨਾਲ ਆਪਣੇ ਪਿੰਡ 'ਚ ਹੀ ਰਹਿਣ ਲੱਗ ਗਿਆ। ਹੌਲੀ ਹੌਲੀ ਟਾਈਮ ਬੀਤਦਾ ਗਿਆ, ਪੜ੍ਹਾਈ ਕੀਤੀ ਟੀਟੂ ਨੇ BA, ਉਸ ਤੋਂ ਬਾਅਦ MA। ਬਹੁਤ ਪੜ੍ਹਨ ਵਿੱਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀਗਾ। ਇਸ ਟਾਈਮ ਦਿੱਲੀ ਯੂਨੀਵਰਸਿਟੀ 'ਚ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਕਰ ਰਿਹਾ ਟੀਟੂ। ਇਸ ਟਾਈਮ ਉਸਦੀ ਉਮਰ 40 ਸਾਲ ਦੇ ਲਗਭਗ ਹੋ ਚੁੱਕੀ ਹੈ। ਜੋ ਗੱਲਾਂ ਉਹ 5 ਸਾਲ ਦਾ ਕਹਿੰਦਾ ਸੀ, ਉਹਨੂੰ ਹੁਣ ਤੱਕ ਵੀ ਯਾਦ ਨੇ। ਹੁਣ ਤੱਕ ਉਹ ਆਪਣੀ ਸੁਰੇਸ਼ ਵਾਲੀ ਫੈਮਿਲੀ ਨਾਲ ਵੀ ਜਾ ਕੇ ਮਿਲਦਾ ਵਰਤਦਾ ਹੈ ਅਤੇ ਉਸਨੂੰ ਪੁਰਾਣੀਆਂ ਗੱਲਾਂ ਸਾਰੀਆਂ ਹੀ ਹੁਣ ਤੱਕ ਯਾਦ ਨੇ। ਇਹ ਕੋਈ ਆਪਣੇ ਕੋਲੋਂ ਮਨਘੜਤ ਕਹਾਣੀ ਨਹੀਂ ਸੁਣਾਈ ਮੈਂ ਤੁਹਾਨੂੰ, ਤੁਸੀਂ ਜਾ ਕੇ ਇੰਟਰਨੈਟ 'ਤੇ ਰਿਸਰਚ ਕਰ ਸਕਦੇ ਹੋ। ਆਗਰਾ ਦੀ ਸੱਚੀ ਕਹਾਣੀ ਹੈ। ਤੁਹਾਨੂੰ ਟੀਟੂ ਦੀਆਂ ਅਸਲੀ ਵੀਡੀਓ, ਉਹਦੇ ਇੰਟਰਵਿਊ, ਸਾਰਾ ਕੁਛ ਔਨਲਾਈਨ ਦੇਖ ਸਕਦੇ ਹੋ ਤੁਸੀਂ। ਹੁਣ ਤੁਸੀਂ ਇਹਨੂੰ ਸੱਚ ਮੰਨੋ, ਝੂਠ ਮੰਨੋ ਜਾਂ ਕਰਿਸ਼ਮਾ ਮੰਨੋ, ਇਹ ਸਭ ਕੁਝ ਤੁਹਾਡੇ ਹੱਥ 'ਚ ਹੈ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਇਹ ਕਹਾਣੀ, ਅਤੇ ਅੱਗੇ ਤੋਂ ਹੋਰ ਇਸ ਤੋਂ ਵੀ ਰੋਚਕ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੀ ਕਹਾਣੀ ਸੁਣੀ। Thank you. ਫੇਰ ਮਿਲਦੇ ਹਾਂ ਦੁਬਾਰਾ ਕਿਸੇ ਹੋਰ ਕਹਾਣੀ ਨਾਲ।